ਹਰਮਨ ਆਪਣੀ ਦੋਸਤ ਦੇ ਨਾਲ ਹੋਈ ਬਦਤਮੀਜ਼ੀ ਦੀ ਰਿਪੋਰਟ ਲਿਖਾਉਣ ਥਾਣੇ ਦੇ ਵਿੱਚ ਆਈ ਹੈ। ਥਾਣੇ ਦੇ ਵਿੱਚ ਆ ਕੇ ਕਹਿੰਦੀ ਹੈ ਵੀ ਰੋਹਿਤ ਨਾਮ ਦਾ ਇੱਕ ਬਦਮਾਸ਼ ਲੜਕਾ ਮੇਰੀ ਭੈਣਾਂ ਵਰਗੀ ਸਹੇਲੀ ਦੇ ਨਾਲ ਛੇੜਛਾੜ ਕਰ ਰਿਹਾ ਸੀ, ਇਸ ਦੇ ਖਿਲਾਫ ਤੁਸੀਂ ਰਿਪੋਰਟ ਲਿਖੋ। ਥਾਣੇਦਾਰ ਜਦੋਂ ਰੋਹਿਤ ਦੇ ਅੱਗੇ ਪਿੱਛੇ ਉਸਦੇ ਮਾਤਾ-ਪਿਤਾ ਦਾ ਨਾਮ ਪੁੱਛਦੇ ਹਨ ਤਾਂ ਅੱਗੋਂ ਨਾਮ ਦੱਸਦੇ ਹਨ ਜੀ ਇਹ ਸ਼ਮਸ਼ੇਰ ਸਿੰਘ ਦਾ ਮੁੰਡਾ ਹੈ। ਪੁਲਿਸ ਵਾਲੇ ਪਿੱਛੇ ਹਟ ਜਾਂਦੇ ਹਨ ਅਤੇ ਕਹਿੰਦੇ ਹਨ, ਤੁਹਾਡੇ ਕੋਲ ਸਬੂਤ ਕੀ ਹੈ? ਹੁਣ ਅੱਗੋਂ ਹਰਮਨ ਬੋਲਦੀ ਹੈ ਵੀ ਹੁਣ ਤੁਸੀਂ ਰਿਪੋਰਟ ਲਿਖ ਰਹੇ ਸੋ ਅਤੇ ਜਿਵੇਂ ਹੀ ਪਿਤਾ ਦਾ ਨਾਮ ਸੁਣਿਆ, ਕੀ ਗੱਲ ਹੋ ਗਈ? ਐਮਐਲਏ ਦੇ ਮੁੰਡੇ ਦਾ ਨਾਮ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਕਿਵੇਂ ਨਿਕਲ ਚੁੱਕੀ ਹੈ? ਦੋ ਮਿੰਟ ਪਹਿਲਾਂ ਤਾਂ ਤੁਸੀਂ ਸਬੂਤ ਨਹੀਂ ਮੰਗ ਰਹੇ ਸੀ, ਹੁਣ ਕੀ ਗੱਲ ਹੋ ਗਈ ਹੈ, ਸਬੂਤ ਕਾਹਤੋਂ ਮੰਗਦੇ ਹੋ? ਦੋਸਤੋ, ਇੱਕਦਮ ਪੁਲਿਸ ਵਾਲਾ ਕਹਿੰਦਾ ਹੈ, ਜਾਓ ਨਿਕਲ ਜਾਓ ਇੱਥੋਂ, ਕਿਉਂ ਸਾਡੀ ਨੌਕਰੀ ਦੇ ਦੁਸ਼ਮਣ ਬਣੇ ਹੋ? ਜੇਕਰ ਅਸੀਂ ਐਮਐਲਏ ਸਾਹਿਬ ਦੇ ਮੁੰਡੇ ਦੇ ਖਿਲਾਫ ਰਿਪੋਰਟ ਲਿਖੀ ਤਾਂ ਐਮਐਲਏ ਇੱਥੇ ਆਂਦਾ ਹੋਵੇਗਾ ਅਤੇ ਸਾਨੂੰ ਸਾਰਿਆਂ ਨੂੰ ਪੂਰੇ ਥਾਣੇ ਨੂੰ ਸਸਪੈਂਡ ਕਰਾ ਕੇ ਛੱਡੇਗਾ। ਤਾਂ ਅੱਗੋਂ ਹਰਮਨ ਕਹਿੰਦੀ ਹੈ, ਫਿਰ ਇਸ ਦਾ ਮਤਲਬ ਤਾਂ ਉਹ ਜੋ ਮਰਜ਼ੀ ਕਰ ਲੈਣ ਸਹੀ ਹੈ, ਜੇਕਰ ਉਹ ਸਾਡੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕਰਦੇ ਹਨ, ਕੀ ਇਹ ਠੀਕ ਹੈ? ਤਾਂ ਅੱਗੋਂ ਪੁਲਿਸ ਵਾਲਾ ਕਹਿੰਦਾ ਹੈ, ਜ਼ਿਆਦਾ ਨਾ ਬੋਲ, ਮੇਰੇ ਤੇ ਕਾਨੂੰਨ ਨਾ ਝਾੜ, ਦੇਖ ਜੇਕਰ ਤੂੰ ਇੱਥੋਂ ਨਾ ਗਈ ਤਾਂ ਤੈਨੂੰ ਧੱਕੇ ਮਾਰ ਕੇ ਇੱਥੋਂ ਬਾਹਰ ਕੱਢ ਦਾਂਗੇ। ਤਾਂ ਅੱਗੋਂ ਜਿਹੜਾ ਪੁਲਿਸ ਵਾਲਾ ਹੈ ਉਹ ਵੀ ਗਰਮ ਹੋ ਜਾਂਦਾ ਹੈ ਅਤੇ ਕਹਿੰਦਾ ਹੈ ਅੱਛਾ। ਅਤੇ ਅੱਗੋਂ ਹਰਮਨ ਜਿਹੜੀ ਹੈ ਉਹ ਵੀ ਗਰਮ ਹੋ ਜਾਂਦੀ ਹੈ ਤੇ ਕਹਿੰਦੀ ਹੈ, ਅੱਛਾ ਜੇਕਰ ਇਹੋ ਜਿਹੀ ਗੱਲ ਹੈ ਤਾਂ ਦੇਖਦੇ ਹੋ ਕਿਵੇਂ ਤੁਸੀਂ ਮੈਨੂੰ ਧੱਕੇ ਮਾਰਦੇ ਹੋ, ਮੈਂ ਤਾਂ ਇੱਥੇ ਰਿਪੋਰਟ ਲਿਖਾਉਣ ਆਈ ਹਾਂ, ਮੈਂ ਕਿਹੜਾ ਗੁਨਾਹ ਕਰ ਦਿੱਤਾ ਹੈ? ਐਫ ਆਈ ਆਰ ਤਾਂ ਤੁਹਾਨੂੰ ਅੱਜ ਲਿਖਣੀ ਪਵੇਗੀ, ਨਹੀਂ ਤਾਂ ਮੇਰਾ ਨਾਮ ਵੀ ਹਰਮਨ ਨਹੀਂ, ਮੈਂ ਵੀ ਇੱਥੋਂ ਨਹੀਂ ਜਾਂਦੀ। ਤਾਂ ਅੱਗੋਂ ਪੁਲਿਸ ਵਾਲਾ ਜਿਹੜਾ ਹੈ ਲੇਡੀ ਕਾਂਸਟੇਬਲਾਂ ਵੱਲ ਇਸ਼ਾਰਾ ਕਰਦਾ ਹੈ, ਉਹਨਾਂ ਨੂੰ ਚਪੇੜਾਂ ਮਾਰ ਕੇ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੰਦੇ ਹੈ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨਾਲ ਹਰਮਨ ਜੋ ਕਰਦੀ ਹੈ, ਜਿਵੇਂ ਹੀ ਉਸ ਦੀ ਅਸਲੀਅਤ ਸਭ ਦੇ ਸਾਹਮਣੇ ਆਉਂਦੀ ਹੈ, ਦੋਸਤੋ ਸਭ ਲੋਕ ਹੱਕੇ ਬੱਕੇ ਰਹਿ ਜਾਂਦੇ ਹਨ। ਸਾਰੀ video ਦੇਖ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਜਿਵੇਂ ਹੀ ਹਰਮਨ ਜਿਹੜੀ ਹੈ ਉਸ ਪੁਲਿਸ ਥਾਣੇ ਤੋਂ ਬਾਹਰ ਨਿਕਲਦੀ ਹੈ ਤਾਂ ਬਾਹਰ ਨਿਕਲ ਕੇ ਆਪਣੀ ਸਹੇਲੀ ਦੇ ਮੂੰਹ ਵੱਲ ਤੱਕਦੀ ਹੈ। ਸਹੇਲੀ ਗਗਨਦੀਪ ਕੌਰ ਕਹਿੰਦੀ ਹੈ, ਨਹੀਂ ਨਹੀਂ ਚਲੋ ਕੋਈ ਗੱਲ ਨਹੀਂ, ਜੇਕਰ ਇਹ ਐਪਲੀਕੇਸ਼ਨ ਨਹੀਂ ਲਿਖਦੇ ਆਪਾਂ ਆਪਣੇ ਘਰੇ ਚਲੇ ਜਾਂਦੇ ਹਾਂ, ਕਿਉਂ ਮੱਥਾ ਮਾਰੀਏ, ਆਪਣੇ ਕੋਲ ਕਿਹੜਾ ਬਹੁਤੇ ਪੈਸੇ ਹਨ, ਤੇਰਾ ਅੱਗੇ ਪਿੱਛੇ ਵੀ ਕੋਈ ਨਹੀਂ ਹੈ, ਅਤੇ ਜੇਕਰ ਮੇਰੇ ਮਾਤਾ ਪਿਤਾ ਨੂੰ ਪਤਾ ਲੱਗਿਆ ਵੀ ਮੈਂ ਥਾਣੇ ਦੇ ਵਿੱਚ ਫਿਰਦੀ ਹਾਂ ਅਤੇ ਮੇਰੇ ਨਾਲ ਕਈ ਮੁੰਡਿਆਂ ਨੇ ਕੁਝ ਕਰ ਦਿੱਤਾ ਹੈ ਅਤੇ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਪੜ੍ਹਾਈ ਤੋਂ ਹਟਾ ਲੈਣਗੇ ਅਤੇ ਕਾਲਜ ਜਾਣ ਤੋਂ ਰੋਕ ਦੇਣਗੇ। ਤੂੰ ਐ ਨਾ ਕਰ, ਆਪਣੇ ਸਮਾਜ ਦਾ ਤੈਨੂੰ ਪਤਾ ਹੈ ਕੁੜੀਆਂ ਦੀ ਗਲਤੀ ਹਰ ਥਾਂ ਤੇ ਕੱਢ ਦਿੰਦੇ ਹਨ ਅਤੇ ਮੈਨੂੰ ਘਰ ਬਿਠਾ ਲੈਣਗੇ, ਮੈਨੂੰ ਇਹ ਮਨਜ਼ੂਰ ਨਹੀਂ ਹੈ। ਇਸ ਤਰ੍ਹਾਂ ਕਹਿ ਕੇ ਜਿਹੜੀ ਗਗਨਦੀਪ ਹੈ ਉਸ ਤੋਂ ਦੂਰ ਹਟ ਕੇ ਅਤੇ ਆਟੋ ਰਿਕਸ਼ਾ ਫੜ ਕੇ ਆਪਣੇ ਘਰ ਚਲੀ ਜਾਂਦੀ ਹੈ। ਲੇਕਿਨ ਹਰਮਨ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਦੋਸਤੋ, ਹਰਮਨ ਇੱਕਦਮ ਸੋਚਦੀ ਹੈ ਵੀ ਇਸ ਤਰ੍ਹਾਂ ਜੇਕਰ ਮੈਂ ਕੁਝ ਨਾ ਕੀਤਾ ਤਾਂ ਫਿਰ ਫਾਇਦਾ ਕੀ ਹੋਇਆ, ਐਵੇਂ ਤਾਂ ਫਿਰ ਕੱਲ੍ਹ ਨੂੰ ਕਿਸੇ ਹੋਰ ਕੁੜੀ ਨਾਲ ਉਹ ਆਹ ਕੰਮ ਕਰਨਗੇ। ਜੇਕਰ ਅੱਜ ਚੁੱਪ ਰਹਿ ਗਏ ਤਾਂ ਫਿਰ ਐਵੇਂ ਜਾਣ ਦਾ ਮਤਲਬ ਕੀ ਹੈ। ਦੋਸਤੋ, ਗਗਨਦੀਪ ਦੇ ਮਗਰ ਆਟੋ ਲਗਾ ਲੈਂਦੀ ਹੈ ਅਤੇ ਉਸਦੇ ਘਰ ਜਾਂਦੀ ਹੈ, ਸਮਝਾਉਂਦੀ ਹੈ ਵੀ ਇਸ ਤਰ੍ਹਾਂ ਕਰਨ ਦੇ ਨਾਲ ਕੋਈ ਫਾਇਦਾ ਨਹੀਂ ਹੈ, ਜੇਕਰ ਆਪਾਂ ਉਹਨਾਂ ਨੂੰ ਐਵੇਂ ਛੱਡ ਦਿੱਤਾ ਤਾਂ ਕੱਲ੍ਹ ਨੂੰ ਕਿਸੇ ਹੋਰ ਨਾਲ ਕਰਨਗੇ। ਬੜਾ ਸਮਝਾਉਂਦੀ ਹੈ, ਗਗਨਦੀਪ ਨਹੀਂ ਮੰਨਦੀ, ਲੇਕਿਨ ਵਾਰ-ਵਾਰ ਸਮਝਾਉਣ ਤੋਂ ਜਦੋਂ ਸਵੇਰ ਹੋ ਜਾਂਦੀ ਹੈ, ਪੂਰੀ ਰਾਤ ਲੰਘ ਚੁੱਕੀ ਸੀ, ਹਰਮਨ ਟਸ ਤੋਂ ਮਸ ਨਹੀਂ ਹੋਈ ਅਤੇ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ। ਲੇਕਿਨ ਚਲੋ ਸਵੇਰੇ ਜਿਹੜੀ ਗਗਨਦੀਪ ਕਹਿੰਦੀ ਹੈ, ਲੈ ਆਹੀ ਇੱਛਾ ਹੈ ਤਾਂ ਚੱਲ ਵੜ, ਫਿਰ ਤੋਂ ਧੱਕੇ ਮਾਰ ਕੇ ਸਾਨੂੰ ਬਾਹਰ ਕੱਢ ਦੇਣਗੇ। ਲੇਕਿਨ ਹਰਮਨ ਕਹਿੰਦੀ ਹੈ, ਨਹੀਂ, ਇਸ ਵਾਰ ਆਪਾਂ ਉਹਨਾਂ ਕੋਲ ਨਹੀਂ ਜਾਣਾ, ਇਸ ਵਾਰ ਆਪਾਂ ਵੱਡੇ ਅਫਸਰ ਕੋਲ ਜਾਵਾਂਗੇ। ਦੋਸਤੋ, ਵੱਡੇ ਅਫਸਰ ਕੋਲ ਜੋ ਕਿ ਆਪਣੇ ਹੈੱਡ ਆਫਿਸ ਦੇ ਵਿੱਚ ਪੁਲਿਸ ਦੇ ਉਸ ਦੇ ਵਿੱਚ ਰਹਿੰਦਾ ਹੈ ਅਤੇ ਚਲੇ ਜਾਂਦੇ ਹਨ। ਦੋ ਤਿੰਨ ਘੰਟੇ ਬਾਹਰ ਉਡੀਕਣ ਤੋਂ ਬਾਅਦ ਉਹਨਾਂ ਦਾ ਨੰਬਰ ਆਉਂਦਾ ਹੈ ਅਤੇ ਅੰਦਰ ਜਾ ਕੇ ਜਿਹੜੇ ਡੀਐਸਪੀ ਸਾਹਿਬ ਹਨ ਉਹਨਾਂ ਨੂੰ ਮਿਲਦੇ ਹਨ ਅਤੇ ਜਿਵੇਂ ਹੀ ਡੀਐਸਪੀ ਸਾਹਿਬ ਉਹਨਾਂ ਦੀ ਫਰਿਆਦ ਸੁਣਦਾ ਹੈ ਤਾਂ ਇੱਕਦਮ ਤਾਂ ਉਹ ਵੀ ਕਹਿੰਦਾ ਹੈ, ਤੁਹਾਡੇ ਕੋਲ ਕੋਈ ਸਬੂਤ ਹੈ? ਤਾਂ ਅੱਗੋਂ ਹਰਮਨ ਕਹਿੰਦੀ ਹੈ, ਸਾਡੇ ਕੋਲ ਉਵੇਂ ਤਾਂ ਸਬੂਤ ਨਹੀਂ, ਲੇਕਿਨ ਜੇਕਰ ਤੁਸੀਂ ਜਾਂਚ ਪੜਤਾਲ ਕਰੋਗੇ ਤਾਂ ਉਸ ਇਲਾਕੇ ਦੇ ਕਿਸੇ ਨਾ ਕਿਸੇ ਸੀਸੀਟੀਵੀ ਕੈਮਰੇ ਦੇ ਵਿੱਚ ਜ਼ਰੂਰ ਉਹਨਾਂ ਦੀ ਇਹ ਹਰਕਤ ਆ ਗਈ ਹੋਵੇਗੀ ਅਤੇ ਇਹ ਗੱਲ ਵੱਡੀ ਨਹੀਂ ਵੀ ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ, ਚਲੋ ਜੀ ਉਹਨਾਂ ਨੂੰ ਗਲਤੀ ਕੀਤੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਲੇਕਿਨ ਗੱਲ ਵੱਡੀ ਇਹ ਹੈ ਵੀ ਪੁਲਿਸ ਨੇ ਸਾਡੀ ਰਿਪੋਰਟ ਨਹੀਂ ਲਿਖੀ, ਪੁਲਿਸ ਆਪਣੇ ਕੰਮ ਤੋਂ ਮੁੱਕਰ ਰਹੀ ਹੈ ਅਤੇ ਜੇਕਰ ਅੱਜ ਕੋਈ ਕੁੜੀ ਉਹਨਾਂ ਕੋਲ ਇਸ ਤਰ੍ਹਾਂ ਆਈ ਹੈ, ਕੱਲ੍ਹ ਨੂੰ ਕੋਈ ਹੋਰ ਵੀ ਆਵੇਗੀ ਤਾਂ ਉਸ ਦੇ ਨਾਲ ਉਹ ਆਹੀ ਕੰਮ ਕਰਨਗੇ, ਉਹਨਾਂ ਨੂੰ ਸੁਧਾਰਨਾ ਜ਼ਿਆਦਾ ਜ਼ਰੂਰੀ ਹੈ। ਤਾਂ ਜਿਹੜਾ ਡੀਐਸਪੀ ਸਾਹਿਬ ਹੈ ਕਹਿੰਦਾ ਹੈ, ਕੋਈ ਗੱਲ ਨਹੀਂ ਕੁੜੀਓ, ਤੁਸੀਂ ਮੇਰੀ ਧੀਆਂ ਦੀ ਉਮਰ ਦੇ ਹੋ, ਕੋਈ ਗੱਲ ਨਹੀਂ, ਚਲੋ ਐਂ ਕਰੋ, ਤੁਸੀਂ ਆਪਣਾ ਨਾਮ, ਆਪਣੇ ਪਿਤਾ ਦਾ ਨਾਮ, ਆਪਣੀ ਮਾਤਾ ਦਾ ਨਾਮ ਮੈਨੂੰ ਲਿਖਾ ਦਿਓ, ਤੁਹਾਡੇ ਨਾਮ ਦੀ ਐਪਲੀਕੇਸ਼ਨ ਮੈਂ ਲਿਖ ਦਾਂਗਾ ਅਤੇ ਗੱਲ ਰਹੀ ਪੁਲਿਸ ਵਾਲਿਆਂ ਦੀ, ਉਹਨਾਂ ਨੂੰ ਮੈਂ ਆਪੇ ਦੇਖ ਲਾਂਗਾ। ਕਈ ਲੋਕ ਪੁਲਿਸ ਲਾਈਨ ਦੇ ਵਿੱਚ ਇਹੋ ਜਿਹੇ ਹਨ ਜੋ ਕਿ ਸਾਡੇ ਵਰਗੇ ਇਮਾਨਦਾਰ ਪੁਲਿਸ ਵਾਲਿਆਂ ਦਾ ਨਾਮ ਵੀ ਬਦਨਾਮ ਕਰਦੇ ਹਨ ਅਤੇ ਬਿਲਕੁਲ ਰਿਸ਼ਵਤਖੋਰੀ ਦੇ ਪੈਸੇ ਤੇ ਪਲਦੇ ਹਨ ਅਤੇ ਇਹਨਾਂ ਨੂੰ ਸਿੱਧਾ ਕਰਨਾ ਜ਼ਰੂਰੀ ਹੈ। ਹਾਂਜੀ ਦੋਸਤੋ, ਇਸ ਤਰ੍ਹਾਂ ਨਾਮ ਪਤਾ ਪੁੱਛਦਾ ਹੈ, ਲੇਕਿਨ ਜਦੋਂ ਹੀ ਹਰਮਨ ਦੀ ਵਾਰੀ ਆਉਂਦੀ ਹੈ, ਹਰਮਨ ਆਪਣਾ ਨਾਮ ਤਾਂ ਦੱਸ ਦਿੰਦੀ ਹੈ, ਲੇਕਿਨ ਜਿਵੇਂ ਹੀ ਪਿਤਾ ਦਾ ਨਾਮ ਉਸ ਤੋਂ ਡੀਐਸਪੀ ਸਾਹਿਬ ਆਪ ਪੁੱਛਦੇ ਹਨ ਤਾਂ ਰੋ ਪੈਂਦੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ ਅਤੇ ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਪਿਤਾ ਦਾ ਨਾਮ ਪੁੱਛਣ ਤੇ ਕਿਉਂ ਰੋ ਰਹੀ ਹੈ। ਤਾਂ ਨਾਲ ਬੈਠੀ ਗਗਨਦੀਪ ਆਖਦੀ ਹੈ, ਸਰ ਜੀ ਇਸ ਦੇ ਪਿਤਾ ਨਹੀਂ ਹਨ, ਨਾ ਹੀ ਇਸ ਦੀ ਮਾਤਾ ਹੈ, ਇਹ ਤਾਂ ਅਨਾਥਾਲੇ ਦੇ ਵਿੱਚ ਵੱਡੀ ਹੋਈ ਹੈ, ਇਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ। ਤਿੰਨ ਚਾਰ ਸਾਲ ਦੀ ਸ਼ਾਇਦ ਕਿਸੇ ਮੇਲੇ ਦੇ ਵਿੱਚੋਂ ਉਹਨਾਂ ਨੂੰ ਇਹ ਲੱਭੀ ਹੋਵੇਗੀ, ਉਦੋਂ ਦੀ ਮੇਰੀ ਦੋਸਤ ਹੈ। ਮੈਂ ਅਨਾਥਾਲੇ ਦੇ ਵਿੱਚ ਰੋਟੀ ਵਗੈਰਾ ਦੇਣ, ਕਈ ਕਈ ਵਾਰ ਖਿਡੌਣੇ ਵਗੈਰਾ ਦੇਣ, ਆਪਣੇ ਪੁਰਾਣੇ ਕੱਪੜੇ ਦਾਨ ਕਰਨ ਜਾਇਆ ਕਰਦੀ ਸਾਂ, ਉੱਥੇ ਇਹ ਮੇਰੀ ਦੋਸਤ ਬਣ ਗਈ ਅਤੇ ਉਦੋਂ ਦੇ ਅਸੀਂ ਨਾਲ ਖੇਡਦੇ ਹਾਂ ਅਤੇ ਨਾਲ ਹੀ ਆਪਣੇ ਕਾਲਜ ਜਾਂਦੇ ਹਾਂ। ਦੋਸਤੋ, ਇੰਨੀ ਗੱਲ ਸੁਣ ਕੇ ਜਿਹੜਾ ਕੋਲ ਬੈਠਾ ਡੀਐਸਪੀ ਹੈ ਉਸ ਨੂੰ ਵੀ ਕੁਝ ਨਾ ਕੁਝ ਯਾਦ ਆਉਣ ਲੱਗ ਜਾਂਦਾ ਹੈ। ਉਸ ਨੂੰ ਵੀ ਲੱਗਦਾ ਹੈ ਵੀ ਜਿਵੇਂ ਹਰਮਨ ਜਿਹੜੀ ਹੈ ਬਿਲਕੁਲ ਉਸੇ ਨਾਲ ਮੈਚ ਖਾਂਦੀ ਹੋਵੇ, ਹਰਮਨ ਉਸ ਨੂੰ ਕੁਝ ਜਾਣੀ ਪਛਾਣੀ ਲੱਗ ਰਹੀ ਹੈ। ਉਸਦੇ ਮਨ ਦੇ ਵਿੱਚ ਪੁਰਾਣੀਆਂ ਯਾਦਾਂ ਦੀ ਫਿਲਮ ਘੁੰਮ ਰਹੀ ਹੈ, ਤਸਵੀਰਾਂ ਸਾਹਮਣੇ ਆ ਰਹੀਆਂ ਹਨ ਅਤੇ ਤਸਵੀਰਾਂ ਨੂੰ ਦੇਖ ਦੇਖ ਕੇ, ਯਾਦ ਕਰ ਕਰਕੇ ਇੱਕਦਮ ਉਸ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਹਨ। ਹੁਣ ਗਗਨਦੀਪ ਹੈਰਾਨ ਹੈ ਵੀ ਇਧਰੋਂ ਜਿਹੜੀ ਹਰਮਨ ਹੈ ਉਸ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਹਨ, ਉਧਰੋਂ ਡੀਐਸਪੀ ਸਾਹਿਬ ਕਿੱਡੇ ਵੱਡੇ ਅਫਸਰ ਹਨ, ਇਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਪਤਾ ਨਹੀਂ ਕਿਉਂ ਹੰਝੂ ਆ ਗਏ ਹਨ। ਆਖਿਰਕਾਰ ਗੱਲ ਕੀ ਹੈ? ਕੋਲ ਖੜਾ ਜਿਹੜਾ ਗਾਰਡ ਹੈ ਉਹ ਵੀ ਹੈਰਾਨ ਹੈ, ਕਿਉਂਕਿ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਕਿੰਨੇ ਸਾਲ ਹੋ ਗਏ ਹਨ ਉਹਨੂੰ ਇੱਥੇ ਸਰਵਿਸ ਕਰਦਿਆਂ ਨੂੰ, ਡੀਐਸਪੀ ਸਾਹਿਬ ਦੀਆਂ ਅੱਖਾਂ ਦੇ ਵਿੱਚ ਇੱਕ ਤਿਣਕਾ ਵੀ ਉਸਨੇ ਕਦੇ ਹੰਝੂਆਂ ਦਾ ਨਹੀਂ ਦੇਖਿਆ। ਅੱਜ ਪਹਿਲੀ ਵਾਰ ਅੱਖਾਂ ਦੇ ਵਿੱਚੋਂ ਇਸ ਤਰ੍ਹਾਂ ਵਹਿੰਦੀ ਨਦੀ ਨੂੰ ਦੇਖ ਕੇ ਉਹ ਵੀ ਹੈਰਾਨ ਹੈ। ਇੱਕਦਮ ਉਸ ਤੋਂ ਰਿਹਾ ਨਹੀਂ ਜਾਂਦਾ, ਪੁੱਛਦਾ ਹੈ, ਡੀਐਸਪੀ ਸਾਹਿਬ ਤੁਸੀਂ ਠੀਕ ਤਾਂ ਹੋ? ਤੁਹਾਡੇ ਵਾਸਤੇ ਪਾਣੀ, ਚਾਹ ਕੁਝ ਲੈ ਕੇ ਆਵਾਂ? ਤੁਹਾਨੂੰ ਕੀ ਦਿੱਕਤ ਹੈ, ਕੀ ਰੋਗ ਹੈ, ਕੀ ਹੋ ਗਿਆ? ਆਖਿਰਕਾਰ ਇਹੋ ਜਿਹੀ ਕਿਹੜੀ ਗੱਲ ਹੈ? ਡੀਐਸਪੀ ਸਾਹਿਬ ਕਹਿੰਦਾ, ਨਹੀਂ ਨਹੀਂ, ਪਰਸਨਲ ਗੱਲ ਹੈ, ਤੁਹਾਨੂੰ ਦੱਸਣ ਯੋਗ ਨਹੀਂ ਹੈ। ਤਾਂ ਉਸ ਨੂੰ ਬਾਹਰ ਭੇਜ ਦਿੰਦਾ ਹੈ। ਹੁਣ ਕਮਰੇ ਦੇ ਵਿੱਚ ਕੋਈ ਨਹੀਂ ਹੈ ਸਿਵਾਏ ਹਰਮਨ ਦੇ ਅਤੇ ਉਸ ਦੀ ਦੋਸਤ ਗਗਨਦੀਪ ਦੇ ਅਤੇ ਡੀਐਸਪੀ ਸਾਹਿਬ ਦੇ। ਡੀਐਸਪੀ ਸਾਹਿਬ ਪੁੱਛਦੇ ਹਨ, ਬੇਟਾ ਤੂੰ ਕਿਹੜੇ ਮੇਲੇ ਦੇ ਵਿੱਚ ਗਵਾਚੀ ਸੀ ਅਤੇ ਕਦੋਂ ਕੁ ਦੀ ਗੱਲ ਹੈ, ਤੇਰੀ ਜਨਮ ਤਰੀਕ ਕੀ ਹੈ? ਤਾਂ ਅੱਗੋਂ ਹਰਮਨ ਚੁੱਪ ਹੋ ਜਾਂਦੀ ਹੈ। ਉਦੋਂ ਉਹ ਦੋ ਕੁ ਸਾਲ ਦੀ ਸੀ, ਬੜੀ ਛੋਟੀ ਸੀ, ਉਸ ਨੂੰ ਕੁਝ ਯਾਦ ਨਹੀਂ ਹੈ। ਉਦੋਂ ਸ਼ਾਇਦ ਉਸ ਨੂੰ ਢੰਗ ਤਰ੍ਹਾਂ ਬੋਲਣਾ ਵੀ ਨਾ ਆਉਂਦਾ ਹੋਵੇ, ਤਾਂ ਹੀ ਕਰਕੇ ਸ਼ਾਇਦ ਅੱਜ ਤੱਕ ਉਸ ਨੂੰ ਆਪਣੇ ਪਿਤਾ ਦਾ ਨਾਮ, ਮਾਤਾ ਦਾ ਨਾਮ, ਆਪਣੇ ਘਰ ਦਾ ਪਤਾ ਵੀ ਨਹੀਂ ਪਤਾ, ਨਹੀਂ ਤਾਂ ਸ਼ਾਇਦ ਉਦੋਂ ਆਪਣੇ ਮਾਤਾ ਪਿਤਾ ਨੂੰ ਲੱਭ ਜਾਣੀ ਸੀ। ਪੂਰੀ ਗੱਲ ਦੀ ਤਹਿ ਤੱਕ ਜਾਣਾ ਚਾਹੁੰਦਾ ਹੈ, ਲੇਕਿਨ ਹਰਮਨ ਅੱਗੇ ਕੁਝ ਦੱਸਣ ਨੂੰ ਤਿਆਰ ਨਹੀਂ ਹੈ। ਡੀਐਸਪੀ ਸਾਹਿਬ ਆਪ ਆਪਣੀ ਗੱਡੀ ਮੰਗਵਾਉਂਦੇ ਹਨ। ਜਿਹੜਾ ਡਰਾਈਵਰ ਹੈ ਮਿੰਟ ਦੇ ਵਿੱਚ ਡੀਐਸਪੀ ਸਾਹਿਬ ਦੀ ਗੱਡੀ ਗੇਟ ਦੇ ਅੱਗੇ ਲਿਆਂਦਾ ਹੈ। ਡੀਐਸਪੀ ਸਾਹਿਬ ਆਪ ਗੱਡੀ 'ਚ ਬੈਠਦੇ ਹਨ, ਦੋਵੇਂ ਕੁੜੀਆਂ ਨੂੰ ਗੱਡੀ ਦੇ ਵਿੱਚ ਬਿਠਾਉਂਦੇ ਹਨ ਅਤੇ ਲੈ ਜਾਂਦੇ ਹਨ ਜੀ ਉਸ ਅਨਾਥਾਲੇ ਦੇ ਵਿੱਚ ਜਿੱਥੇ ਹਰਮਨ ਪਲੀ ਵੱਡੀ ਹੋਈ ਹੈ ਅਤੇ ਹਾਲੇ ਵੀ ਜਿੱਥੇ ਰਹਿ ਕੇ ਆਪਣੀ ਪੜ੍ਹਾਈ ਪੂਰੀ ਕਰ ਰਹੀ ਹੈ। ਹਰਮਨ ਦਾ ਸੁਪਨਾ ਹੈ ਉਹ ਵੀ ਕਿਸੇ ਨਾ ਕਿਸੇ ਦਿਨ ਕੋਈ ਵੱਡੀ ਜੌਬ ਕਰੇ, ਕੋਈ ਪੁਲਿਸ ਅਧਿਕਾਰੀ ਬਣੇ, ਆਈ ਪੀ ਐਸ ਦੀ ਤਿਆਰੀ ਕਰ ਰਹੀ ਹੈ। ਹਾਂਜੀ ਦੋਸਤੋ, ਉਸ ਅਨਾਥਾਲੇ ਦੇ ਵਿੱਚ ਪਹੁੰਚਦਾ ਹੈ ਅਤੇ ਤਫਤੀਸ਼ ਕਰਦਾ ਹੈ। ਅਨਾਥਾਲੇ ਦੇ ਮੈਨੇਜਰ ਨੂੰ ਮਿਲਦਾ ਹੈ। ਮੈਨੇਜਰ ਸਾਹਿਬ ਕਹਿੰਦੇ ਹਨ ਵੀ ਮੈਂ ਤਾਂ ਨਵਾਂ ਹਾਂ, ਮੈਨੂੰ ਇੱਥੇ ਆਏ ਨੂੰ ਪੰਜ ਸਾਲ ਹੋ ਗਏ ਹਨ ਅਤੇ ਜੇਕਰ ਤੁਸੀਂ ਇਸ ਬਾਰੇ ਪਤਾ ਕਰਨਾ ਚਾਹੁੰਦੇ ਹੋ ਤਾਂ ਇੰਜ ਕਰੋ, ਮੇਰੇ ਤੋਂ ਪਹਿਲਾਂ ਵਾਲੇ ਮੈਨੇਜਰ ਸਾਹਿਬ ਜੋ ਕਿ ਹੁਣ ਰਿਟਾਇਰ ਹੋ ਚੁੱਕੇ ਹਨ ਅਤੇ ਇਸ ਪਤੇ ਤੇ ਰਹਿੰਦੇ ਹਨ, ਉੱਥੇ ਜਾ ਕੇ ਉਹਨਾਂ ਨੂੰ ਮਿਲਿਓ, ਸ਼ਾਇਦ ਉਹ ਕੁਝ ਦੱਸ ਸਕਦੇ ਹਨ। ਹਾਲੇ ਵੀ ਉਹ ਸਮਾਜ ਸੇਵਾ ਕਰਦੇ ਹਨ, ਲੇਕਿਨ ਇੱਥੇ ਕਦੇ-ਕਦੇ ਆਉਂਦੇ ਹਨ। ਦੋਸਤੋ, ਇੰਨੀ ਗੱਲ ਸੁਣ ਕੇ ਡੀਐਸਪੀ ਸਾਹਿਬ ਡਰਾਈਵਰ ਨੂੰ ਪਤਾ ਸਮਝਾ ਦਿੰਦਾ ਹੈ ਅਤੇ ਦੋਨਾਂ ਕੁੜੀਆਂ ਨੂੰ ਲੈ ਕੇ ਚਲਾ ਜਾਂਦਾ ਹੈ ਜੀ ਉਸ ਪਤੇ ਤੇ। ਹਰਮਨ ਵੀ ਹੈਰਾਨ ਹੈ ਵੀ ਇਹ ਮੇਰੇ ਮਗਰ ਕਿਉਂ ਜਾਣਾ ਚਾਹੁੰਦਾ ਹੈ। ਸਾਰਾ ਮਸਲਾ ਤਾਂ ਗਗਨਦੀਪ ਦਾ ਹੈ, ਲੇਕਿਨ ਉਹ ਇਸ ਗੱਲ ਤੋਂ ਅਣਜਾਣ ਸੀ ਵੀ ਡੀਐਸਪੀ ਸਾਹਿਬ ਆਪਣੀ ਇੱਕ ਡੂੰਘੀ ਯਾਦ ਨੂੰ ਸੱਚ ਸਮਝ ਕੇ ਇਹ ਸਭ ਕੁਝ ਕਰ ਰਹੇ ਹਨ। ਉਸ ਨੂੰ ਸਮਝ ਨਹੀਂ ਆ ਰਿਹਾ ਵੀ ਡੀਐਸਪੀ ਸਾਹਿਬ ਇਹ ਕਿਉਂ ਕਰ ਰਹੇ ਹਨ ਅਤੇ ਵਾਰ-ਵਾਰ ਮੈਨੂੰ ਬੇਟਾ ਬੇਟਾ ਕਹਿ ਕੇ ਕਿਉਂ ਬੁਲਾ ਰਹੇ ਹਨ। ਉਸ ਨੂੰ ਅੰਦਾਜ਼ਾ ਵੀ ਨਹੀਂ ਹੈ ਵੀ ਉਸ ਦੀ ਜ਼ਿੰਦਗੀ ਅੱਜ ਬਦਲਣ ਵਾਲੀ ਹੈ। ਦੋਸਤੋ, ਡੀਐਸਪੀ ਸਾਹਿਬ ਉਸ ਸਮਾਜ ਸੇਵੀ ਦੇ ਘਰ, ਉਸ ਮੈਨੇਜਰ ਦੇ ਘਰ ਪਹੁੰਚ ਜਾਂਦੇ ਹਨ। ਘਰੇ ਪਹੁੰਚ ਕੇ ਮੈਨੇਜਰ ਵੀ ਹੈਰਾਨ ਹੈ ਵੀ ਸ਼ਹਿਰ ਦਾ ਡੀਐਸਪੀ, ਐਡਾ ਵੱਡਾ ਅਫਸਰ, ਜਿਹਨੂੰ ਮਿਲਣ ਵਾਸਤੇ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈਂਦਾ ਹੈ, ਉਸ ਤੋਂ ਬਾਅਦ ਵੀ ਸ਼ਾਇਦ ਪਤਾ ਨਹੀਂ ਲੱਗਦਾ ਵੀ ਅਫਸਰ ਟਾਈਮ ਦੇਵੇ ਜਾਂ ਫਿਰ ਅੱਜ ਐਵੇਂ ਹੀ ਖਾਲੀ ਹੱਥ ਮੁੜਨਾ ਪਵੇਗਾ। ਅੱਜ ਆਪ ਮੇਰੇ ਘਰ ਆਇਆ ਹੈ ਅਤੇ ਕਮਾਲ ਦੀ ਗੱਲ ਹੈ। ਦੋਸਤੋ, ਡੀਐਸਪੀ ਸਾਹਿਬ ਨੂੰ ਬਿਠਾ ਕੇ ਗੱਲ ਪੁੱਛਦਾ ਹੈ, ਹਾਂਜੀ ਸਾਹਿਬ, ਮੇਰੇ ਘਰ ਕਿਵੇਂ ਆਏ ਹੋ? ਇਹਨਾਂ ਦੋਹਾਂ ਕੁੜੀਆਂ ਨੂੰ ਕਿਵੇਂ ਲੈ ਕੇ ਆਏ ਹੋ? ਇਹ ਤਾਂ ਹਰਮਨ ਹੈ, ਬੜੇ ਚਿਰਾਂ ਬਾਅਦ ਮਿਲੀ ਹੈ ਅਤੇ ਹਾਲ ਚਾਲ ਪੁੱਛਣ ਲੱਗ ਜਾਂਦਾ ਹੈ। ਡੀਐਸਪੀ ਸਾਹਿਬ ਕਹਿੰਦੇ ਹਨ, ਮੈਂ ਇੱਥੇ ਆਪਣੇ ਮਨ ਦਾ ਦਰਦ ਸਾਂਝਾ ਕਰਨ ਆਇਆ ਹਾਂ। ਮੇਰੇ ਮਨ ਦੇ ਵਿੱਚ ਇੱਕ ਰੋਗ ਹੈ, ਇੱਕ ਗੱਲ ਹੈ ਜੋ ਕਿ ਅੱਜ ਤੁਹਾਨੂੰ ਮੈਂ ਪੁੱਛਣੀ ਹੈ, ਬਿਲਕੁਲ ਸੱਚ ਦੱਸਣਾ, ਝੂਠ ਨਹੀਂ ਬੋਲਣਾ। ਅੱਗੋਂ ਮੈਨੇਜਰ ਕਹਿੰਦਾ ਹੈ, ਲੈ ਮੈਂ ਕਿਹੜਾ ਕੋਈ ਪਾਪ ਕੀਤਾ ਹੈ, ਕੋਈ ਚੋਰੀ ਕੀਤੀ ਹੈ ਜੋ ਕਿ ਝੂਠ ਬੋਲਾਂਗਾ? ਬਾਕੀ ਪੁਲਿਸ ਨੂੰ ਤਾਂ ਵੈਸੇ ਵੀ ਝੂਠ ਬੋਲਣਾ ਨਹੀਂ ਚਾਹੀਦਾ। ਕੋਈ ਗੱਲ ਨਹੀਂ, ਤੁਸੀਂ ਬੇਝਿਜਕ ਪੁੱਛੋ, ਜੋ ਵੀ ਪੁੱਛੋਗੇ ਮੈਂ ਬਿਲਕੁਲ ਸੱਚ ਜਵਾਬ ਦੇਵਾਂਗਾ। ਤੇ ਡੀਐਸਪੀ ਸਾਹਿਬ ਅੱਗੇ ਆਖਦੇ ਹਨ, ਹਾਂਜੀ ਇੰਜ ਦੱਸੋ, ਇਹ ਜਿਹੜੀ ਕੁੜੀ ਹੈ ਹਰਮਨ, ਇਹ ਤੁਹਾਨੂੰ ਕਿਹੜੇ ਮੇਲੇ ਦੇ ਵਿੱਚ ਕਿੱਥੇ ਮਿਲੀ ਸੀ? ਇਸ ਦੇ ਮਾਤਾ-ਪਿਤਾ ਕੌਣ ਹਨ ਅਤੇ ਕੌਣ ਤੁਹਾਡੇ ਕੋਲ ਇਸ ਨੂੰ ਛੱਡ ਕੇ ਗਿਆ ਸੀ? ਤਾਂ ਅੱਗੋਂ ਮੈਨੇਜਰ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਹਨ। ਬਜ਼ੁਰਗ ਅਵਸਥਾ ਹੈ ਅਤੇ ਇੱਕਦਮ ਬੋਲਦਾ ਹੈ ਵੀ ਉਹ ਦਿਨ ਬੜਾ ਹੀ ਅਭਾਗਾ ਸੀ ਜਦੋਂ ਇਹ ਵਿਚਾਰੀ ਮੇਰੇ ਕੋਲ ਆਈ। ਦਰਅਸਲ ਮੈਂ ਉਸ ਦਿਨ ਫਤਿਹਗੜ੍ਹ ਸਾਹਿਬ ਦੇ ਮਸ਼ਹੂਰ ਦਸੰਬਰ ਵਾਲੇ ਮੇਲੇ ਦੇ ਵਿੱਚ, ਜੋੜ ਮੇਲੇ ਦੇ ਵਿੱਚ ਸਾਂ। ਬੜੀ ਭੀੜ ਹੈ ਅਤੇ ਇੱਕਦਮ ਭਗਦੜ ਮਚੀ ਹੈ। ਉੱਥੇ ਘੋੜੇ ਬੇਕਾਬੂ ਹੋ ਗਏ ਹਨ ਅਤੇ ਨਿਹੰਗਾ ਸਿੰਘਾਂ ਦੇ ਘੋੜਿਆਂ ਨੇ ਉੱਥੇ ਭਗਦੜ ਮਚਾ ਦਿੱਤੀ ਹੈ। ਕਈ ਪਰਿਵਾਰ ਇੱਧਰ ਉੱਧਰ ਹੋ ਗਏ ਹਨ। ਉਹਨਾਂ ਦੇ ਵਿੱਚ ਸ਼ਾਇਦ ਇਹ ਬੱਚੀ ਸਾਈਡ ਤੇ ਹੋ ਗਈ ਅਤੇ ਉੱਥੇ ਹੀ ਰੋਣ ਲੱਗੀ ਹੈ, ਬੜੀ ਰੋਈ ਹੈ। ਮੈਂ ਉੱਥੇ ਕਈ ਦੇਰ ਇੰਤਜ਼ਾਰ ਕੀਤਾ, ਇੱਧਰ ਉੱਧਰ ਲੱਭਿਆ, ਮੈਨੂੰ ਇਸਦੇ ਮਾਤਾ-ਪਿਤਾ ਨਜ਼ਰ ਨਹੀਂ ਆਏ। ਮੈਂ ਬੜੀ ਤਲਾਸ਼ ਕੀਤੀ, ਮੈਂ ਉੱਥੇ ਦੋ ਦਿਨ ਰਿਹਾ, ਲੇਕਿਨ ਬੜਾ ਅਭਾਗਾ ਸਮਾਂ ਸੀ, ਬੜਾ ਮੈਂ ਇੰਤਜ਼ਾਰ ਕੀਤਾ ਅਤੇ ਮੈਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ। ਅੱਗੇ ਫਿਰ ਮੈਂ ਉੱਥੇ ਇੱਕ ਛੋਟਾ ਜਿਹਾ ਪੋਸਟਰ ਛਪਾ ਕੇ ਉੱਥੇ ਲਗਾ ਦਿੱਤਾ, ਇਸ ਦੀ ਫੋਟੋ ਮੈਂ ਉੱਥੇ ਲਗਾ ਦਿੱਤੀ, ਲੇਕਿਨ ਫਿਰ ਵੀ ਕਿਸੇ ਦਾ ਵੀ ਕੋਈ ਫੋਨ ਕਿੰਨਾ ਹੀ ਚਿਰ ਮੇਰੇ ਕੋਲ ਨਹੀਂ ਆਇਆ। ਮੈਂ ਸਮਝ ਗਿਆ ਸ਼ਾਇਦ ਇਸ ਬੱਚੀ ਦੇ ਅੱਗੇ ਪਿੱਛੇ ਹੁਣ ਕੋਈ ਨਹੀਂ ਰਿਹਾ। ਇਸ ਨੂੰ ਮੈਂ ਆਪਣੇ ਅਨਾਥਾਲਿਆ ਦੇ ਵਿੱਚ ਲੈ ਗਿਆ ਅਤੇ ਉੱਥੇ ਹੀ ਪਾਲਿਆ ਪੋਸਿਆ, ਆਪਣੀ ਧੀਆਂ ਵਾਂਗ ਪਿਆਰ ਦਿੱਤਾ, ਧੀਆਂ ਵਾਂਗ ਪੜ੍ਹਾਇਆ ਅਤੇ ਅੱਜ ਇਹ ਆਈ ਪੀ ਐਸ ਅਧਿਕਾਰੀ ਦੀ ਤਿਆਰੀ ਕਰ ਰਹੀ ਹੈ। ਜੇਕਰ ਇਹ ਕੁਝ ਨਾ ਕੁਝ ਵੱਡੀ ਅਫਸਰ ਬਣ ਜਾਵੇ, ਸ਼ਾਇਦ ਮੈਨੂੰ ਮਾਣ ਹੋਵੇਗਾ ਅਤੇ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੋਵੇਗੀ। ਇੰਨੀ ਗੱਲ ਸੁਣ ਕੇ ਡੀਐਸਪੀ ਸਾਹਿਬ ਜਿਹੜੇ ਹਨ ਉਹ ਰੋ ਪੈਂਦੇ ਹਨ। ਉੱਥੇ ਹੀ ਭੁੱਬਾਂ ਮਾਰ ਕੇ ਰੋਂਦਾ ਦੇਖ ਕੋਲ ਖੜਾ ਡਰਾਈਵਰ ਵੀ ਹੈਰਾਨ ਹੈ ਵੀ ਡੀਐਸਪੀ ਸਾਹਿਬ ਇਹ ਗੱਲ ਸੁਣ ਕੇ ਇੰਨਾ ਕਿਉਂ ਰੋ ਰਹੇ ਹਨ, ਇਹਦੇ ਵਿੱਚ ਤਾਂ ਕੋਈ ਖਾਸੀ ਗੱਲ ਦਿਖਦੀ ਨਹੀਂ ਹੈ। ਆਖਿਰਕਾਰ ਕਿਹੜੀ ਗੱਲ ਡੀਐਸਪੀ ਸਾਹਿਬ ਦੇ ਦਿਲ ਨੂੰ ਇੰਨੀ ਡੂੰਘੀ ਵੱਜ ਗਈ ਹੈ ਜੋ ਕਿ ਇੰਨਾ ਰੋ ਰਹੇ ਹਨ? ਤਾਂ ਅੱਗੋਂ ਡੀਐਸਪੀ ਸਾਹਿਬ ਹਰਮਨ ਨੂੰ ਆਪਣੇ ਗਲਵੱਕੜੀ ਦੇ ਵਿੱਚ ਲੈ ਲੈਂਦੇ ਹਨ ਅਤੇ ਕਹਿੰਦੇ ਹਨ, ਧੀਏ, ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਉਦੋਂ ਮੈਂ ਛੋਟਾ ਅਫਸਰ ਹੁੰਦਾ ਸਾਂ, ਮੇਰਾ ਪ੍ਰਮੋਸ਼ਨ ਨਹੀਂ ਹੋਇਆ ਸੀ। ਆਪਣੇ ਪਰਿਵਾਰ ਸਮੇਤ ਉਸ ਜੋੜ ਮੇਲੇ ਦੇ ਵਿੱਚ ਪਹੁੰਚਿਆ ਸਾਂ। ਉੱਥੇ ਮੈਂ ਕਥਾ ਸੁਣੀ ਅਤੇ ਬਾਹਰ ਆਇਆ। ਬਾਹਰ ਆ ਕੇ ਤੇਰੇ ਲਈ ਮੈਂ ਆਈਸਕ੍ਰੀਮ ਲੈਣ ਚਲਾ ਗਿਆ। ਤੇਰੀ ਮਾਤਾ ਦੇ ਹੱਥੋਂ ਤੂੰ ਉਸ ਸਮੇਂ ਛੁੱਟ ਗਈ ਜਦੋਂ ਉੱਥੇ ਭਗਦੜ ਮਚ ਗਈ ਅਤੇ ਉਸ ਤੋਂ ਬਾਅਦ ਅਸੀਂ ਵੀ ਤੈਨੂੰ ਬਹੁਤ ਲੱਭਿਆ। ਸ਼ਾਇਦ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਬੜਾ ਢੂੰਡਣ ਦੀ ਕੋਸ਼ਿਸ਼ ਕੀਤੀ, ਪਤਾ ਨਹੀਂ ਕਿਵੇਂ ਤੂੰ ਸਾਨੂੰ ਨਜ਼ਰ ਨਹੀਂ ਆਈ, ਬੜਾ ਲੱਭਿਆ, ਲੇਕਿਨ ਚਲੋ ਜਿਵੇਂ ਰੱਬ ਨੂੰ ਮਨਜ਼ੂਰ ਸੀ ਉਸ ਦਿਨ ਉਹ ਭਾਣਾ ਵਾਪਰ ਗਿਆ। ਕਈ ਸਾਲ ਤੇਰੀ ਅਸੀਂ ਭਾਲ ਕਰੀ, ਮੈਂ ਆਪਣੇ ਜ਼ਿੰਦਗੀ ਦੇ ਕਈ ਕੀਮਤੀ ਸਾਲ ਤੇਰੀ ਭਾਲ ਦੇ ਵਿੱਚ ਗੁਜ਼ਾਰੇ, ਮੈਨੂੰ ਤੂੰ ਨਹੀਂ ਲੱਭੀ। ਲੇਕਿਨ ਦੇਖੋ ਤਾਂ ਸਹੀ, ਤੂੰ ਇਸ ਅਨਾਥਾਲੇ ਦੇ ਵਿੱਚ ਸੀ ਜਿੱਥੇ ਮੈਂ ਕਈ ਵਾਰ ਆਇਆ, ਦਾਨ ਪੁੰਨ ਵੀ ਕੀਤਾ, ਲੇਕਿਨ ਕਮਾਲ ਦੀ ਗੱਲ ਹੈ ਮੈਨੂੰ ਤੂੰ ਨਹੀਂ ਦਿਖੀ। ਲੇਕਿਨ ਚਲੋ ਜਿਵੇਂ ਵੀ ਹੈ, ਅੱਜ ਤੂੰ ਮੇਰੇ ਕੋਲ ਆ ਗਈ ਹੈ ਅਤੇ ਅੱਜ ਤੋਂ ਬਾਅਦ ਤੈਨੂੰ ਕਿਸੇ ਵੀ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੈ। ਤੇਰਾ ਪਿਤਾ ਤੇਰੇ ਕੋਲ ਹੈ, ਤੇਰੀ ਮਾਤਾ ਤੇਰੀ ਯਾਦ ਦੇ ਵਿੱਚ ਦੁਨੀਆ ਤੋਂ ਅੱਜ ਤੋਂ ਬਾਰਾਂ ਸਾਲ ਪਹਿਲਾਂ ਚਲੀ ਗਈ ਸੀ ਅਤੇ ਮੈਂ ਵੀ ਸ਼ਾਇਦ ਜੇਕਰ ਤੂੰ ਨਾ ਮਿਲਦੀ ਤਾਂ ਥੋੜੇ ਦਿਨਾਂ ਦੇ ਬਾਅਦ, ਥੋੜੇ ਸਾਲਾਂ ਦੇ ਬਾਅਦ ਮੈਂ ਵੀ ਚਲਾ ਜਾਣਾ ਸੀ। ਤੇਰਾ ਭਰਾ ਤੈਨੂੰ ਬਹੁਤ ਯਾਦ ਕਰਦਾ ਹੈ, ਬਚਪਨ ਦੀਆਂ ਯਾਦਾਂ ਉਸਦੇ ਦਿਲ ਦੇ ਵਿੱਚ ਹੈ ਅਤੇ ਤੇਰਾ ਨਾਮ ਵਾਰ-ਵਾਰ ਪੁਕਾਰਦਾ ਹੈ। ਜਿਵੇਂ ਹੀ ਤੂੰ ਆਪਣਾ ਨਾਮ ਦੱਸਿਆ ਸੀ, ਮੇਰੇ ਮਨ ਦੇ ਵਿੱਚ ਉਮੀਦ ਤਾਂ ਉਦੋਂ ਜਾਗੀ ਸੀ, ਲੇਕਿਨ ਚਲੋ ਜੋ ਹੁੰਦਾ ਹੈ ਠੀਕ ਹੁੰਦਾ ਹੈ। ਅੱਜ ਤੂੰ ਮੈਨੂੰ ਮਿਲ ਚੁੱਕੀ ਹੈ ਅਤੇ ਮੈਂ ਤੈਨੂੰ ਰਾਜਕੁਮਾਰੀਆਂ ਵਾਂਗ ਪਿਆਰ ਦੇਵਾਂਗਾ। ਉਹ ਪਿਆਰ ਜੋ ਕਿ ਮੈਂ ਬਚਪਨ ਦੇ ਵਿੱਚ ਤੈਨੂੰ ਨਹੀਂ ਦੇ ਪਾਇਆ, ਮੈਨੂੰ ਮਾਫ ਕਰ ਦੇਈਂ। ਲੇਕਿਨ ਅੱਗੋਂ ਹਰਮਨ ਵੀ ਰੋ ਪੈਂਦੀ ਹੈ ਅਤੇ ਕਹਿੰਦੀ ਹੈ, ਮੈਨੂੰ ਪਤਾ ਸੀ ਮੇਰੇ ਮਾਤਾ-ਪਿਤਾ ਕਿਤੇ ਨਾ ਕਿਤੇ ਜ਼ਰੂਰ ਹੋਣਗੇ ਅਤੇ ਅੱਜ ਤੁਸੀਂ ਮੈਨੂੰ ਮਿਲ ਗਏ ਹੋ ਅਤੇ ਮੈਨੂੰ ਖੁਸ਼ੀ ਹੈ ਵੀ ਮੇਰਾ ਪਰਿਵਾਰ ਮੈਨੂੰ ਦੁਬਾਰਾ ਮਿਲ ਗਿਆ ਹੈ। ਦੋਸਤੋ, ਪਰਿਵਾਰ ਦੁਬਾਰਾ ਇਕੱਠਾ ਹੋ ਗਿਆ ਹੈ। ਹਰਮਨ ਆਪਣੇ ਨਵੇਂ ਘਰ ਜਾਂਦੀ ਹੈ, ਲੇਕਿਨ ਹਰਮਨ ਦੇ ਦਿਮਾਗ ਦੇ ਵਿੱਚ ਉਹ ਘਟਨਾ ਵਾਰ-ਵਾਰ ਘੁੰਮ ਰਹੀ ਹੈ ਜਦੋਂ ਉਸ ਪੁਲਿਸ ਵਾਲੇ ਨੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ। ਹੁਣ ਵਾਰ-ਵਾਰ ਆਪਣੇ ਪਿਤਾ ਨੂੰ ਆਖਦੀ ਹੈ, ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਆਪਾਂ ਨੂੰ ਕੁਝ ਕਰਨਾ ਚਾਹੀਦਾ ਹੈ। ਹਰਮਨ ਨੂੰ ਸਮਝਾਉਂਦਾ ਹੈ ਵੀ ਇਸ ਤਰ੍ਹਾਂ ਉਹਨਾਂ ਦੇ ਖਿਲਾਫ ਜੇਕਰ ਆਪਾਂ ਐਕਸ਼ਨ ਲੈ ਵੀ ਲਿਆ ਤਾਂ ਕੋਰਟ ਦੇ ਵਿੱਚ ਜਾ ਕੇ, ਕਿਉਂਕਿ ਆਪਣੇ ਕੋਲ ਕੋਈ ਸਬੂਤ ਨਹੀਂ ਹੋਣਾ, ਤਾਂ ਕੋਰਟ ਦੇ ਵਿੱਚ ਜਾ ਕੇ ਉਹ ਛਿੜੀ ਜਾਣਗੇ ਅਤੇ ਦੁਬਾਰਾ ਉਹਨਾਂ ਨੂੰ ਮੈਨੂੰ ਬਹਾਲ ਕਰਨਾ ਪਵੇਗਾ। ਜਦੋਂ ਤੱਕ ਆਪਣੇ ਕੋਲ ਕੋਈ ਠੋਸ ਸਬੂਤ ਮਿਲਦਾ ਨਹੀਂ ਹੈ, ਉਦੋਂ ਤੱਕ ਇਹਨਾਂ ਦੇ ਖਿਲਾਫ ਕੁਝ ਵੀ ਕਰਨ ਦਾ ਸਿੱਧਾ ਫਾਇਦਾ ਨਹੀਂ ਹੈ। ਹਾਂ, ਥੋੜੇ ਸਮੇਂ ਲਈ ਮੈਂ ਇਹਨਾਂ ਨੂੰ ਸਸਪੈਂਡ ਜ਼ਰੂਰ ਕਰ ਸਕਦਾ ਹਾਂ, ਲੇਕਿਨ ਜ਼ਿਆਦਾ ਸਮਾਂ ਦੇ ਲਈ ਮੈਂ ਜੇਕਰ ਕੋਸ਼ਿਸ਼ ਕੀਤੀ ਤਾਂ ਸ਼ਾਇਦ ਨਹੀਂ ਹੋਣਾ। ਤਾਂ ਇੰਨੀ ਮਜਬੂਰੀ ਸਮਝ ਕੇ ਹਰਮਨ ਦੇ ਦਿਮਾਗ ਦੇ ਵਿੱਚ ਵੀ ਆਈਡੀਆ ਆਂਦਾ ਹੈ, ਕਿਉਂਕਿ ਆਖਿਰਕਾਰ ਉਹ ਵੀ ਤਾਂ ਆਈ ਪੀ ਐਸ ਅਧਿਕਾਰੀ ਬਣਨ ਦੀ ਤਿਆਰੀ ਕਰ ਰਹੀ ਹੈ। ਦੋਸਤੋ, ਆਪਣੇ ਬੈਗ ਦੇ ਵਿੱਚ ਇੱਕ ਗੁਪਤ ਕੈਮਰਾ ਲੁਕਾਉਂਦੀ ਹੈ ਅਤੇ ਦੁਬਾਰਾ ਗਗਨਦੀਪ ਨੂੰ ਨਾਲ ਲੈ ਕੇ ਉਸੇ ਹੀ ਥਾਣੇ ਦੇ ਵਿੱਚ ਪਹੁੰਚ ਜਾਂਦੀ ਹੈ। ਦੁਬਾਰਾ ਪੁਲਿਸ ਵਾਲਾ ਜਿਹੜਾ ਹੈ ਬਦਤਮੀਜ਼ੀ ਕਰਦਾ ਹੈ ਅਤੇ ਆਖਦਾ ਹੈ ਵੀ ਤੂੰ ਫਿਰ ਆ ਗਈ ਹੈ ਇੱਥੇ, ਤੈਨੂੰ ਉਸ ਦਿਨ ਸਮਝਾਇਆ ਸੀ ਨਾ ਵੀ ਬਿਨਾਂ ਸਬੂਤ ਤੋਂ ਕੁਝ ਵੀ ਨਹੀਂ ਹੋਣਾ ਅਤੇ ਐਮਐਲਏ ਸਾਹਿਬ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲੈ ਸਕਦੇ। ਹਾਂ, ਜੇਕਰ ਤੂੰ ਪੰਜਾਹ ਕੁ ਹਜ਼ਾਰ ਰੁਪਏ ਦਾ ਜੁਗਾੜ ਕਰਦੇ ਤਾਂ ਸ਼ਾਇਦ ਅਸੀਂ ਐਡਾ ਵੱਡਾ ਰਿਸਕ ਲੈ ਸਕਦੇ ਹਾਂ, ਉਸ ਤੋਂ ਪਹਿਲਾਂ ਬਿਲਕੁਲ ਵੀ ਨਹੀਂ। ਇੰਨੀ ਗੱਲ ਸੁਣ ਕੇ ਜਿਹੜੀ ਹਰਮਨ ਕਹਿੰਦੀ ਹੈ ਵੀ ਰਿਸ਼ਵਤ ਦੇਣਾ ਗੁਨਾਹ ਹੈ, ਮੈਂ ਬਿਲਕੁਲ ਨਹੀਂ ਦੇਣੀ, ਮੈਂ ਵੀ ਆਈਪੀਐਸ ਅਧਿਕਾਰੀ ਦੀ ਤਿਆਰੀ ਕਰ ਰਹੀ ਹਾਂ, ਜੇਕਰ ਮੈਂ ਆਪ ਖੁਦ ਰਿਸ਼ਵਤ ਦੇਣ ਲੱਗੀ ਤਾਂ ਫਿਰ ਕੱਲ੍ਹ ਨੂੰ ਤੇਰੇ ਵਰਗਿਆਂ ਨੂੰ ਕਿਵੇਂ ਫੜਿਆ ਕਰਾਂਗੀ? ਤੇਰੇ ਵਰਗੇ ਨੀਚ ਬੰਦਿਆਂ ਨੇ ਸਮਾਜ ਦਾ ਮਾਹੌਲ ਖਰਾਬ ਕਰ ਰੱਖਿਆ ਹੈ ਅਤੇ ਤੇਰੇ ਵਰਗੇ ਨੀਚ ਬੰਦਿਆਂ ਦੇ ਕਰਕੇ ਹੀ ਅੱਜ ਜੋ ਧੀਆਂ ਹਨ ਸਮਾਜ ਦੇ ਵਿੱਚ ਬਿਲਕੁਲ ਸੇਫ ਨਹੀਂ ਹਨ ਅਤੇ ਤੇਰੇ ਵਰਗਿਆਂ ਨੇ ਸਮਾਜ ਦੇ ਵਿੱਚ ਗੰਦ ਮਚਾਇਆ ਹੋਇਆ ਹੈ। ਹੁਣ ਪੁਲਿਸ ਵਾਲਾ ਜਦੋਂ ਇੰਨੇ ਕੜੇ ਬੋਲ ਸੁਣਦਾ ਹੈ, ਉਸ ਤੋਂ ਰਿਹਾ ਨਹੀਂ ਜਾਂਦਾ, ਇੱਕ ਵੱਟ ਕੇ ਚਪੇੜ ਹਰਮਨ ਦੀ ਗੱਲ੍ਹ ਤੇ ਰੱਖ ਦਿੰਦਾ ਹੈ। ਹਰਮਨ ਗੁੱਸੇ ਦੇ ਵਿੱਚ ਆਂਦੀ ਹੈ ਤੇ ਕਹਿੰਦੀ ਹੈ, ਤੇਰੀ ਹਿੰਮਤ ਕਿਵੇਂ ਹੋਈ ਵੀ ਮੇਰੇ ਚਪੇੜ ਮਾਰਨ ਦੀ? ਤੂੰ ਲੇਡੀ ਪੁਲਿਸ ਨੂੰ ਬੁਲਾ ਸਕਦਾ ਸੀ, ਤੂੰ ਆਪ ਮੇਰੇ ਤੇ ਹੱਥ ਚੁੱਕਿਆ ਹੈ, ਹੁਣ ਦੇਖ ਤੇਰੇ ਖਿਲਾਫ ਬਣਦਾ ਕੀ ਹੈ। ਤਾਂ ਅੱਗੋਂ ਪੁਲਿਸ ਵਾਲਾ ਹੰਕਾਰ ਦੇ ਵਿੱਚ ਆਖਦਾ ਹੈ, ਹਾਂ ਕੀ ਕਹੇਂਗੀ ਬਾਹਰ ਵੀ ਮੈਂ ਤੇਰੇ ਤੇ ਹੱਥ ਚੁੱਕਿਆ, ਤੇਰੇ ਕੋਲ ਸਬੂਤ ਕੀ ਹੈ, ਕੀ ਗਵਾਹ ਹੈ, ਕਿ ਇਹ ਪੁਲਿਸ ਵਾਲੇ ਤੇਰੇ ਖਿਲਾਫ ਗਵਾਹੀ ਦੇਣਗੇ? ਇਹ ਤਾਂ ਮੇਰੇ ਨਾਲ ਹਨ। ਅਤੇ ਹਰਮਨ ਉੱਚੀ ਆਵਾਜ਼ ਦੇ ਵਿੱਚ ਪੁੱਛਦੀ ਹੈ ਵੀ ਕੌਣ-ਕੌਣ ਮੇਰੇ ਨਾਲ ਹੈ, ਲੇਕਿਨ ਅੱਗੇ ਕੋਈ ਨਹੀਂ ਆਂਦਾ। ਉਹ ਜਾਣਬੁੱਝ ਕੇ ਇਹ ਸਭ ਕੁਝ ਕਰ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕੌਣ ਇਸ ਦੇ ਨਾਲ ਹੈ ਅਤੇ ਕੌਣ ਨਹੀਂ। ਦੋਸਤੋ, ਕੋਈ ਵੀ ਅੱਗੇ ਨਹੀਂ ਆਉਂਦਾ ਕਿਉਂਕਿ ਕੋਈ ਵੀ ਆਪਣੇ ਸਾਥੀ ਪੁਲਿਸ ਵਾਲੇ ਦੇ ਖਿਲਾਫ ਨਹੀਂ ਜਾਣਾ ਚਾਹੁੰਦਾ ਸੀ। ਇੱਕਦਮ ਆਵਾਜ਼ ਮਾਰਦੀ ਹੈ, ਪਿਤਾ ਜੀ ਅੰਦਰ ਆ ਜਾਵੋ। ਤਾਂ ਅੰਦਰ ਡੀਐਸਪੀ ਸਾਹਿਬ ਜੋ ਕਿ ਉਸ ਥਾਣੇ ਦੇ ਬਾਹਰ ਚਾਹ ਦੀ ਦੁਕਾਨ ਤੇ ਇੰਤਜ਼ਾਰ ਕਰ ਰਹੇ ਹਨ, ਅੰਦਰ ਆ ਜਾਂਦੇ ਹਨ। ਦੋਸਤੋ, ਅੰਦਰ ਭਾਰੀ ਪੁਲਿਸ ਫੋਰਸ ਜੋ ਕਿ ਥੋੜੀ ਦੂਰੀ ਤੇ ਖੜੀ ਹੈ, ਡੀਐਸਪੀ ਸਾਹਿਬ ਦਾ ਇਸ਼ਾਰਾ ਮੰਨਦੇ ਹੀ ਅੰਦਰ ਆ ਜਾਂਦੀ ਹੈ। ਅੰਦਰ ਆ ਕੇ ਸਾਰੇ ਪੁਲਿਸ ਵਾਲਿਆਂ ਨੂੰ ਘੇਰਾ ਪਾ ਲਿਆ ਜਾਂਦਾ ਹੈ, ਸਭ ਨੂੰ ਅਰੈਸਟ ਕਰ ਲਿਆ ਜਾਂਦਾ ਹੈ, ਸਭ ਦੇ ਖਿਲਾਫ ਪਰਚਾ ਬਣਾਇਆ ਜਾਂਦਾ ਹੈ। ਹੁਣ ਪੁਲਿਸ ਵਾਲਾ ਵੀ ਹੈਰਾਨ ਹੈ ਵੀ ਇਸ ਗਰੀਬ ਔਰਤ ਦੇ ਪਿੱਛੇ, ਗਰੀਬ ਲੜਕੀ ਦੇ ਮਗਰ ਇਹ ਡੀਐਸਪੀ ਸਾਹਿਬ ਇੱਥੇ ਕਿਉਂ ਆਏ ਹਨ, ਕੀ ਵਜ੍ਹਾ ਹੈ? ਲੇਕਿਨ ਜਿਵੇਂ ਹੀ ਉਸ ਨੂੰ ਸੱਚਾਈ ਪਤਾ ਹੁੰਦੀ ਹੈ ਵੀ ਇਹ ਜਿਹੜੀ ਲੜਕੀ ਹੈ ਇਹ ਤਾਂ ਡੀਐਸਪੀ ਸਾਹਿਬ ਦੀ ਸਗੀ ਧੀ ਹੈ, ਇੱਕਦਮ ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ, ਮਾਫੀਆਂ ਮੰਗਣ ਲੱਗ ਜਾਂਦਾ ਹੈ, ਰੋਣ ਲੱਗ ਜਾਂਦਾ ਹੈ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਇਹ ਗਲਤੀ ਗਲਤੀ ਨਾਲ ਹੋ ਗਈ, ਮੈਂ ਤਾਂ ਬਸ ਐਮਐਲਏ ਸਾਹਿਬ ਦੇ ਮੁੰਡੇ ਨੂੰ ਬਚਾ ਰਿਹਾ ਸੀ। ਅੱਗੋਂ ਡੀਐਸਪੀ ਸਾਹਿਬ ਦੀ ਕੁੜੀ ਹਰਮਨ ਆਖਦੀ ਹੈ ਵੀ ਤੂੰ ਐਮਐਲਏ ਸਾਹਿਬ ਦੇ ਕਰਕੇ ਨਹੀਂ ਕਰ ਰਿਹਾ ਸੀ, ਤੂੰ ਇਹ ਰਿਸ਼ਵਤ ਵਾਸਤੇ ਕਰ ਰਿਹਾ ਸੀ। ਜੇਕਰ ਸੱਚਮੁੱਚ ਤੂੰ ਐਮਐਲਏ ਸਾਹਿਬ ਦੇ ਨਾਲ ਹੁੰਦਾ ਤਾਂ ਪੰਜਾਹ ਹਜ਼ਾਰ ਰੁਪਏ ਦੀ ਮੇਰੇ ਨਾਲ ਗੱਲ ਨਹੀਂ ਕਰਨੀ ਸੀ। ਤੂੰ ਪੈਸੇ ਦਾ ਪੀਰ ਹੈ, ਜਦੋਂ ਜ਼ਿਆਦਾ ਪੈਸੇ ਮਿਲਦੇ ਹਨ ਉਧਰਲੇ ਪਾਸੇ ਹੋ ਜਾਂਦਾ ਹੈ ਅਤੇ ਜਦੋਂ ਫਾਇਦਾ ਮਿਲਦਾ ਹੈ ਉਧਰੋਂ ਜਾ ਕੇ ਖੜਾ ਹੋ ਜਾਣਾ ਹੈ। ਤੇਰੇ ਵਰਗੇ ਬੰਦਿਆਂ ਨੂੰ ਡਿਊਟੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਤੈਨੂੰ ਤਾਂ ਕਿੰਨੇ ਸਾਲ ਪਹਿਲਾਂ ਸਸਪੈਂਡ ਹੋ ਜਾਣਾ ਚਾਹੀਦਾ ਸੀ। ਪਤਾ ਨਹੀਂ ਕਿੰਨੇ ਲੋਕਾਂ ਦੇ ਨਾਲ ਤੂੰ ਇਹੋ ਜਿਹਾ ਵਰਤਾਵ ਕੀਤਾ ਹੋਣਾ, ਤੇਰੇ ਵਰਗਿਆਂ ਨੂੰ ਡਿਊਟੀ ਨਹੀਂ ਕਰਨੀ ਚਾਹੀਦੀ। ਅੱਜ ਤੋਂ ਬਾਅਦ ਮੈਂ ਆਪਣੇ ਪਿਤਾ ਜੀ ਨੂੰ ਕਹਿ ਕੇ ਤੈਨੂੰ ਸਸਪੈਂਡ ਕਰਾ ਦਾਂਗੀ ਅਤੇ ਡਿਊਟੀ ਤੋਂ ਡਿਸਮਿਸ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੀ। ਇਹ ਸਬੂਤ ਕਿਹੜਾ ਹੈ ਜੋ ਕਿ ਮੇਰੇ ਬੈਗ ਦੇ ਵਿੱਚ ਹੈ? ਇਹ ਕੈਮਰਾ ਲੱਗਿਆ ਹੈ ਅਤੇ ਤੇਰੇ ਖਿਲਾਫ ਇਹ ਬਹੁਤ ਕੁਝ ਕਰ ਸਕਦਾ ਹੈ। ਹੁਣ ਦੇਖੀਂ ਤੇਰੇ ਨਾਲ ਬਣਦਾ ਕੀ ਹੈ। ਦੋਸਤੋ, ਸਭ ਲੋਕ ਡਰ ਜਾਂਦੇ ਹਨ, ਪੈਰਾਂ ਦੇ ਵਿੱਚ ਡਿੱਗ ਕੇ ਰੋਣ ਲੱਗ ਜਾਂਦੇ ਹਨ, ਲੇਕਿਨ ਕਿਸੇ ਦੀ ਗੱਲ ਨਹੀਂ ਸੁਣਦੀ ਅਤੇ ਆਪਣੇ ਪਿਤਾ ਦੇ ਨਾਲ ਬਾਹਰ ਆ ਜਾਂਦੀ ਹੈ। ਇਸ ਤਰ੍ਹਾਂ ਇੱਕ ਗਰੀਬ ਲੜਕੀ ਆਪਣੀ ਸਹੇਲੀ ਦੇ ਨਾਲ ਹੋਈ ਬਦਸਲੂਕੀ ਦਾ ਬਦਲਾ ਲੈਂਦੀ ਹੈ ਅਤੇ ਐਮਐਲਏ ਸਾਹਿਬ ਦੇ ਉਸ ਅਤੇ ਐਮਐਲਏ ਦੇ ਉਸ ਮੁੰਡੇ ਦੇ ਖਿਲਾਫ ਵੀ ਐਕਸ਼ਨ ਲੈਂਦੀ ਹੈ ਅਤੇ ਡੀਐਸਪੀ ਜਿਹੜਾ ਹੈ ਆਪਣੀ ਬੇਟੀ ਦੀ ਗੱਲ ਮੰਨ ਕੇ ਉਸ ਮੁੰਡੇ ਦੇ ਖਿਲਾਫ ਐਕਸ਼ਨ ਲੈਂਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕਿ ਸੱਚਮੁੱਚ ਹਰਮਨ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਉਸ ਨੂੰ ਕੁਝ ਹੋਰ ਕਰਨਾ ਚਾਹੀਦਾ ਸੀ? ਇਹ ਪਰਿਵਾਰ ਕਿੰਨੇ ਸਾਲਾਂ ਬਾਅਦ ਇੱਕ ਵਿਛੜਿਆ ਪਰਿਵਾਰ ਮਿਲਿਆ, ਤੁਹਾਨੂੰ ਕਿਵੇਂ ਲੱਗਿਆ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਚੰਗਾ ਲੱਗਾ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ, ਤਾਂ ਕਿ ਇਹੋ ਜਿਹੀ ਭਾਵੁਕ ਕਹਾਣੀਆਂ ਉਹਨਾਂ ਤੱਕ ਵੀ ਪਹੁੰਚ ਸਕਣ। ਦੋਸਤੋ, ਦਿਓ ਸਾਨੂੰ ਇਜਾਜ਼ਤ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦੇਣਾ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।